ਲਓ ਜੀ ਦੋਸਤੋ, ਪੌੜੀਆਂ ਲੈ ਲੈ ਆਏ ਵੀਰ, ਤੇ ਹੁਣ ਕੋਸ਼ਿਸ਼ ਹੈ ਪੂਰੀ ਵੀ ਬੇਲ ਹੈ ਜਿਹੜੀ ਇਹ ਕੱਢਦੀ ਹੈ। ਤਿੰਨ ਚਾਰ ਲਿਆਂਦੀਆਂ ਪੌੜੀਆਂ।
ਉਹ ਬੱਚੇ ਇਧਰ ਆਏ ਮਣੇ ਕਹਾ ਜਾ।
ਤੇ ਉਹ ਮਸ਼ੀਨ ਆਪਾਂ ਮ- ਬੁਲਾਈ ਹੈ, ਉਹਨੂੰ ਲਾਓ ਯਾਰ ਉਧਰ ਹੈ।
ਦੂਰ ਜਾ ਹੋਰ ਕੰਮ ਹੋਰ ਕੰਮ ਤੋਂ ਆ ਰਹੇ ਨੇ।
ਦੇਖੋ, ਉਹਨੂੰ ਕਹੋ ਕਿ ਚਾਰ ਪੰਜ ਚਾਰ ਪੰਜੇ ਜੇ ਕੱਢ ਜਾਗਾ ਇੱਥੋਂ। ਲਓ ਜੀ ਦੋਸਤੋ, ਇੱਕ ਵਾਰੀ ਫੇਰ ਕੋਸ਼ਿਸ਼ ਬੇਲ ਕੱਢਣ ਦੀ ਲੌਂਗੋਵਾਲ। ਦਿਖਾ ਤੀ ਤਾਂ ਹਾਂ। ਓਏ ਆ ਕੱਢ ਦੇ ਪੰਜ ਚਾਰ ਪੰਜੇ ਜੇ। ਹੋਰ ਇਹਨੂੰ ਕਹੋ ਮਾੜਾ ਬਾਈ ਨੂੰ।
ਨਾ ਤਾਹਾਂ ਵੀ ਨਹੀਂ ਆਊ ਸਿੰਘ ਜਾ।
ਹੋਰ
ਉਹ ਪਰਾਂ
ਇਹ ਕਹਿੰਦਾ ਜਾਣਾ ਕਿਤੇ ਦੂਏ ਪਾਸੇ ਹੋਰ ਬੁਲਾਇਆ ਹੋਇਆ।
ਭਗਵੰਤ ਮਾਨ ਵੀਰ ਕਹਿੰਦਾ ਜੀ, ਕਹਿੰਦਾ ਅਸੀਂ ਪੂਰਾ ਮਤਲਬ ਕਿਸਾਨਾਂ ਵਾਸਤੇ ਹੱਕ 'ਚ ਆ। ਆਹ ਦੇਖੋ ਕਿਸਾਨਾਂ ਦਾ ਹਾਲ, ਆ ਗਈ ਪੁਲਿਸ।
ਪਰ ਇੱਥੇ ਇੱਕ ਗੱਲ ਹੋਰ ਵੀ ਹੈ ਨਾ ਵੀ ਪਹਿਲਾਂ ਇਹ ਜਿਹੜਾ ਨਾਲਾ ਇਹ ਸਾਰਾ ਸਾਫ਼ ਕੀਤਾ ਗਿਆ ਸੀ, ਸਾਰੀ ਦੀ ਸਾਰੀ ਬੇਲ ਪਹਿਲਾਂ ਕੱਢਤੀ ਸੀ ਸਰਕਾਰ ਨੇ ਲਾ ਕੇ ਮਸ਼ੀਨਾਂ, ਪਰ ਹੁਣ ਪਿੱਛੋਂ ਪਿੱਛੋਂ ਆਈ ਜਾਂਦੀ ਹੈ, ਇਹ ਦੋ ਤਿੰਨ ਮਹੀਨਿਆਂ ਬਾਅਦ ਫੇਰ ਪੈਦਾ ਹੋ ਜਾਂਦੀ ਹੈ।
ਦੇਖੋ
ਹੂੰ ਬਹੁਤ ਦੇਖੋ, ਆਪਾਂ ਉੱਧਰ ਦੇਖ ਸਕਦੇ ਹਾਂ ਜਮੀ ਸਾਫ਼ ਕੀਤਾ ਹੋਇਆ ਹੈ, ਇੱਧਰ ਨੂੰ ਦੇਖ ਸਕਦੇ ਹਾਂ ਆਪਾਂ ਬਿਲਕੁਲ ਸਾਫ਼ ਕੀਤਾ ਹੋਇਆ ਹੈ, ਪਰ ਜਿਹੜੀ ਬੇਲ ਹੈ ਨਾ ਉਹ ਪਿੱਛੋਂ ਪਤਾ ਨਹੀਂ ਕਿੱਥੋਂ ਕਿੱਥੋਂ ਆ ਰਹੀ ਹੈ। ਆ ਜਾ ਛੋਟੇ ਵੀਰ। ਸੰਗਤ ਜੀ, ਵੱਧ ਤੋਂ ਵੱਧ ਤੁਸੀਂ ਜੁੜੋ ਤੇ ਨਾਲ ਆਵੋ ਉਰੇ। ਦੇਖੋ, ਇੱਕ ਵਾਰੀ ਸੰਗਤ ਫੇਰ ਪਹੁੰਚ ਚੁੱਕੀ ਹੈ। ਹੁਣ ਪੌੜੀਆਂ ਲਿਆਂਦੀਆਂ ਨੇ, ਪੌੜੀਆਂ ਲਾ ਕੇ ਟੰਬੇ ਟੁੰਬੇ ਲਾ ਕੇ ਫੇਰ ਲੱਗਿਆ ਕੱਢਣ। ਦੇਖੋ ਇੱਧਰ, ਇੱਧਰਲੀ ਸਾਈਡ ਤੇ ਵੀ ਬਹੁਤ ਜ਼ਿਆਦਾ ਪਾਣੀ।
ਬੰਦਾ ਕਹਿੰਦੇ ਅੱਗ ਦੀ ਮਾਰ ਤੋਂ ਫਿਰ ਵੀ ਬਚ ਸਕਦਾ, ਥੋੜ੍ਹੀ ਜਿਹੀ ਘਣੀ ਜਗ੍ਹਾ ਬੁਝਾ ਦਿੰਦੇ ਨੇ, ਪਰ ਪਾਣੀ ਦੀ ਮਾਰ ਤੋਂ ਨਹੀਂ ਬਚ ਸਕਦਾ। ਪਾਣੀ ਦੀ ਮਾਰ ਬਹੁਤ ਬੁਰੀ ਹੈ। ਕਿਸਾਨ ਯੂਨੀਅਨ ਵਾਲੇ ਵੀਰ ਵੀ ਪਹੁੰਚੇ ਹੋਏ ਨੇ ਤੇ ਪੁਲਿਸ ਵੀ ਪਹੁੰਚੀ ਹੈ। ਪਹੁੰਚੇ ਤਾਂ ਸਾਰੇ ਹੀ ਨੇ, ਪਰ ਮੁੰਡੇ ਖੁੰਡੇ ਕਰ ਰਹੇ ਨੇ ਖੇਚਲ। ਆ ਲੈ ਵੀਰ ਸਾਡੇ ਸੁੱਖ ਜੀ। ਆ ਕਾਲੇ ਸੁੱਖ, ਇਹਨੂੰ ਬਾਈ ਨੂੰ ਇੱਥੋਂ ਹੀ ਗਿਆ, ਇੱਥੋਂ ਕੱਢੂਗਾ। ਇੱਥੇ ਤਾਂ ਜ਼ੋਰ ਨਹੀਂ ਪੈਂਦਾ।
ਉਹ ਪੌੜੀ ਐ ਲੋੜ ਤੇ ਧਰ ਕੇ ਇੱਥੇ ਦੋ ਜਣੇ ਫੜ ਲਓ ਪੌੜੀ ਤੇ ਖੜ ਕੇ ਐ ਉਹ ਕਰ ਲਓ।
ਹਾਂ, ਇੱਥੋਂ ਜ਼ੋਰ ਪੈਂਦਾ ਉਰੇ।
ਇੱਥੋਂ ਤਾਂ ਉਰੇ ਠੀਕ ਆ।
ਆਹ ਦੇ ਇੱਥੋਂ ਪਹਿਲਾਂ ਇਹ ਇੱਥੋਂ ਇਹ ਇੱਥੋਂ ਕੱਢਦਾ ਸੀ, ਸਾਰੀ ਬਾਂਹ ਅੱਗੇ ਵਗ ਗਈ ਸੀ ਬੇਲ ਜੀ। ਦੇਖੋ ਮਗਰੋਂ ਦੇਖ ਲਓ ਜੀ ਕਿੰਨੀ ਬੇਲ ਆ ਰਹੀ ਹੈ, ਹੈਂ ਬਹੁਤ ਜ਼ਿਆਦਾ ਆ ਰਹੀ ਹੈ। ਬੜਾ ਬੁਰਾ ਹਾਲ ਹੈ। ਹਾਲੇ ਤਾਂ ਮੀਂਹ ਹਟ ਗਿਆ ਜੀ।
ਹੂੰ ਹੂੰ।
ਉਹ ਸ਼ਾਬਾਸ਼ ਸ਼ਾਬਾਸ਼ ਜਵਾਨਾ ਸ਼ਾਬਾਸ਼।
ਉਹ ਪਤਾ ਨਹੀਂ ਕਿੱਥੇ ਜਾ ਲੱਗਿਆ ਹੋ ਗਈ ਉਹ ਸਾਈਡ ਤੇ
ਪੌੜੀ ਫੜ ਕੇ ਰੱਖਿਓ ਕਿਤੇ ਤਿਲਕ ਜੇ।
ਲੱਗ ਹੀ ਨਿਕਲ ਰਹੀ ਕੁਛ ਨਾ ਕੁਛ।
ਨਿਕਲੀ ਜਾਂਦੀ ਹੈ
ਹੂੰ ਇਹ ਮੇਰੇ ਹੀ ਜਾਮ ਹੋ ਜਾਂਦੀ ਨਾ ਬਾਲੀ ਇਕੱਠੀ ਹੋ ਕੇ।
ਇਹ ਤਾਂ, ਆਹ ਦੇ ਉੱਪਰ ਚੜੀ ਜਾਂਦੀ ਹੈ ਤਾਹਾਂ ਦੀ ਤਾਹਾਂ।
ਹਾਂ,
ਉਹ ਦੇਖੋ ਵਿਚਾਲੇ ਕਿਵੇਂ ਉੱਠੀ ਹੈ।
ਫੋਨ ਫੋਨ ਤਾਂ ਦੇਖ ਲਓ ਵੀ ਖਰਾਬ ਹੈ।
ਇੱਧਰ ਨੂੰ ਨਾ ਹੋ ਜਾ ਵਿੱਚ ਧੱਸ ਜਾਓਗੇ, ਮੈਂ ਧੱਸ ਗਿਆ ਸੀ ਪਹਿਲਾਂ।
ਇੱਥੇ ਤੇ ਰੱਖੀਏ ਫੇਰ ਔਖਾ ਹੋ ਜੂ।
ਕੰਮ ਖਰਾਬ ਹੋ ਗਿਆ। ਹਾਂ, ਖੇਤ ਤਾਂ ਠੀਕ ਆ, ਉਹ ਆਪਣੇ ਹੀ ਸੜਕ ਤੇ ਲੱਗ ਗਿਆ ਪਾਣੀ ਇੱਧਰ।
ਇੱਥੇ ਤੇਰਾ ਦੇਖੀ, ਇੱਥੇ ਕਿੰਨਾ ਘੱਟ ਜ਼ੋਰ ਲੱਗਦਾ ਸੀ ਜੇ ਇੱਧਰ ਹੀ ਆ ਜੇ।
ਤੇਰੇ ਵਾਲੇ ਰਾਹ ਤੋਂ ਛੋਟੀ ਤੋਂ ਛੋਟੀ ਤੇ ਘੰਟੇ ਕੁ ਤੱਕ ਪਾਣੀ ਚੜ ਜੂਗਾ ਦੋ ਢਾਈ ਫੁੱਟ।
ਛੋਟੇ ਕਿ ਨਹੀਂ
ਵੱਡੀ ਦੇ ਵੀ ਥੋੜੀ ਰਹਿੰਦਾ, ਵੱਡੀ ਦੇ ਵੀ ਫੁੱਟ ਕੁ ਰਹਿ ਗਿਆ, ਸਵਾ ਫੁੱਟ। ਲੈ ਇੱਥੇ ਆਹ ਉਹ ਤੋਂ ਹੀ ਟੱਪਣ ਲੱਗ ਗਿਆ। ਉਹੀ ਦੌਰਾ ਕਰਕੇ ਦੇਖ ਕੇ ਉਹ ਟੱਪਣ ਲੱਗ ਗਿਆ ਆਪਣੇ ਖੇਤ ਕੋਲ ਦੀ। ਇਹਨਾਂ ਨੂੰ ਜਿਹੜਾ ਰਾਹ ਉਹਦਾ ਇੱਧਰ ਨੂੰ ਜਾਣ ਲੱਗ ਗਿਆ, ਤੂੰ ਇਹਨਾਂ ਦਾ ਆਉਣ ਲੱਗ ਗਿਆ। ਵੱਡੀ ਦੇ ਚੜਨ ਵਾਲਾ ਨਾ ਚੜੂਗਾ ਜੇ, ਮਤਲਬ ਕਿ ਪਾਣੀ ਬਾਹਲਾ ਹੋਊ ਮਗਰੋਂ ਅੱਜ।
ਵੱਡੇ ਰੋਡ ਤੇ
ਹਾਂ, ਪਾਣੀ ਬਹੁਤ ਜ਼ਿਆਦਾ ਹੋਊ ਵੱਡੇ ਤੇ। ਅੱਛੀ ਤਾਂ ਚੜਿਆ ਸੀ ਨਾ।
ਸੜਕ ਪੱਟੀ ਗਈ ਸੀ ਸਾਰੀ।
ਨਾ ਅਠਾਸੀ ਤੇ ਅਠਾਸੀ ਤਾਂ ਜਾ ਚੜਿਆ ਸੀ, ਅਠਾਸੀ ਤਾਂ ਪਹਿਲੇ ਸਾਈਡ ਟੁੱਟ ਗਈ ਉਹ ਛੋਟਾ, ਉਹ ਤੋਂ ਬਾਅਦ ਪੱਟੀ ਸੀ। ਮੈਂ ਨਾਲ ਹੀ ਟਾਊਨ ਚ ਕਿਹੜਾ, ਉਹ ਤੋਂ ਬਾਅਦ ਦੁਬਾਰੇ ਆਇਆ ਜਦੋਂ, ਉਦੋਂ ਪਾਣੀ ਚੜ ਗਿਆ ਹੀ ਸੀ। ਉਹ ਟੁੱਟਦਾ ਨਹੀਂ ਸੀ, ਸੜਕ ਨਹੀਂ ਟੁੱਟਦੀ ਸੀ, ਪਾਣੀ ਚੜ ਗਿਆ ਜਦੋਂ ਬਾਬਾ ਆਹ ਪੁੱਛੋ ਉਹਨੂੰ, ਪਾਣੀ ਦਾ ਚੜ ਗਿਆ ਸੀ, ਸੜਕ ਭੰਨਣੀ ਪਈ। ਉਹਨਾਂ ਚਿਰ ਉਹਨਾਂ ਚਿਰ ਮਤਲਬ ਇਹ ਪਾਣੀ ਕ੍ਰਾਸ ਨਹੀਂ ਹੁੰਦਾ ਸੀਗਾ, ਸੜਕ ਉੱਤੋਂ ਦੀ ਕਿੱਦਾਂ ਨਿਕਲਦਾ ਸੀ। ਬਾ ਫੁੱਟ ਗਈ ਨਹੀਂ ਮਗਰ ਛੋਟੀਆਂ ਤੇ ਚੜ ਗਿਆ ਦੋਵਾਂ ਤੇ। ਕਿੱਥੋਂ ਉਹ ਤਾਂ ਮੇਰਾ ਸਾਰੀ ਸਿੱਧਾ ਸੀ ਆ, ਇੱਥੇ ਆਉਂਦੀ ਇਹ ਵੀ ਸਿੱਧਾ ਸੀ, ਉੱਧਰ ਵੀ ਸਿੱਧਾ ਹੀ ਸੀ।
ਨਾ ਪਿੰਡ ਕੇ ਪਿੰਡ ਕੀ ਬਚਿਆ ਸੀ?
ਹੈ
ਪਿੰਡ ਕੀ ਬਚਿਆ ਸੀ?
ਲੈ ਪਿੰਡ ਦੀ ਗੱਲ ਸੁਣ ਲਓ ਬਈ।
ਹਾਂ।
ਮੈਂ ਰਾਜ ਕਹਿੰਦਾ ਵੀ ਐਂ ਕਰਾਂ, ਲਾਣੇਦਾਰ ਬਾਗਿਆ ਟੇਕੇ ਦੀ ਪੇਟੀ ਕਢਾਉਣ, ਹੁਣ ਤੁਸੀਂ ਤਾਂ ਟੇਕਿਓ ਜਾਣਦੇ, ਇਹ ਵੀ ਜਾਣਦਾ ਭਾਈ।
ਹੂੰ ਹੂੰ
ਆਪ ਆਪਣੇ ਡਰੈਨ ਤੇ ਪਾਣੀ ਜਾਵੇ ਆ ਜਮਾ ਬਰਾਬਰ ਦੀ।
ਉਹ ਟੇਕੇ ਦੇ ਨਾਲ ਹੀ ਸਾਡਾ ਘਰ ਸੀ।
ਹਾਂ, ਤੁਹਾਡਾ ਨਾਲ ਸੀ।
ਹੋਰ ਸਾਢੇ ਛੇ ਫੁੱਟ ਪਾਣੀ ਸੀ ਉਸ ਟਾਈਮ।
ਮੈਂ ਦੱਸਦਾ ਤੈਨੂੰ,
ਸਾਡੀ ਮਰੀ ਸੀ। ਹਾਂ, ਅਸੀਂ ਨਾ ਅਸੀਂ ਗੁਰੂ ਘਰ ਮੱਝਾਂ ਬੰਨ ਗਏ ਉੱਚਾ ਥਾਂ ਕਰਕੇ।
ਇੱਕ ਮਿੰਟ ਬਾਬਾ ਜੀ, ਗੱਲ ਸੁਣਨ ਵਾਲੀ ਹੈ। ਮੈਂ ਭਾਈ ਕੀ ਕੀਤਾ,
ਇੱਕ ਮਿੰਟ, ਗੁਰੂ ਘਰ ਮੱਝਾਂ ਬੰਨ ਗਏ ਜਿੱਥੇ ਆਪਣਾ ਖੂਹ ਨਹੀਂ ਸੀ, ਜਿੱਥੇ ਹੁਣ ਲੰਗਰ ਹੈ, ਉੱਥੇ ਮੱਝਾਂ ਬੰਨ ਗਏ।
ਹਾਂ ਹਾਂ
ਮੱਝਾਂ ਬੰਨ ਕੇ ਵੀ ਕਿਉਂ ਆਪਾਂ ਤਿੰਨ ਚਾਰ ਰਾਤਾਂ ਉਰੇ ਰਹੇ ਸੀਗੇ, ਮਿੱਟੀ ਮੁੱਟੀ ਸੁੱਟਦੇ ਸੀ, ਉਦੋਂ ਟਰਾਲੀਆਂ ਚੱਲਦੀਆਂ ਸੀ।
ਹਾਂ ਹਾਂ ਟਰਾਲੀਆਂ ਚੱਲਦੀਆਂ ਸੀ, ਟੋਕਰੇ ਚੱਲਦੀ ਦੂਰੋਂ ਲਾ ਕੇ।
ਹਾਂ, ਉਹਦੇ ਫਿਰ ਥੱਕ ਕੇ ਬਾਗੇ, ਕਹਿੰਦੇ ਮੱਝਾਂ ਕਿੱਥੇ ਬੰਨੀ, ਇੱਥੇ ਉੱਚਾ ਸੀ ਥਾਂ, ਇੱਥੇ ਬੰਨ ਕੇ ਚਲੇ ਗਏ। ਤੇ ਰੇੜਾ ਜਿਹਾ ਲਾ ਕੇ ਉੱਤੇ ਉਹ ਧਰ ਲਈ, ਕਣਕ ਧਰ ਲਈ ਉੱਤੇ, ਕੱਪੜੇ ਧਰ ਲਏ, ਹਨਾ, ਛੱਤ ਨੂੰ ਫੜ ਕੇ ਬੈਠੇ ਰਹੇ। ਤੇ ਇੱਥੋਂ ਫਿਰ ਕਿਹਨੇ ਮੱਝਾਂ ਖੋਲੀਆਂ ਪਤਾ ਨਹੀਂ, ਇੱਕ ਤਾਂ ਸਾਡੀ ਇੱਥੇ ਮੱਝ ਬੰਨੀ ਹੋਈ ਮਰ ਗਈ।
ਨਾ ਇਹ ਤਾਂ ਤੁਸੀਂ ਡਰੇਨ ਤੋਂ ਪਹਿਲਾਂ, ਟੁੱਟਣ ਤੋਂ ਪਹਿਲਾਂ ਬਾਗੇ ਹੋਗੇ ਤੁਸੀਂ ਪਹਿਲਾਂ ਬਾਗੇ ਨਾ, ਜਿੱਦੇ ਡਰੇਨ ਟੁੱਟੀ ਹੈ।
ਪਹਿਲਾਂ ਬਾਗੇ ਸੀ। ਹਾਂ, ਉਹਦੇ ਅਸੀਂ ਫਿਰ ਘਰੇ ਸੀਗੇ, ਘਰੇ।
ਲਾ ਭਾਈ ਸਾਹਿਬ ਕਹਿੰਦਾ ਵੀ ਬਾਪੂ ਦਾ ਪਤਾ ਲਿਆਉਣਾ, ਲਾਂਦਾ ਰੂੜੀ ਹੁੰਦਾ। ਮੈਂ ਆਏ ਦੀ ਆਇਆ ਨਹੀਂ ਵੀ ਜੇ ਮੈਂ ਤਾਂ ਇੱਥੋਂ ਨਾਲ ਹੀ ਪਾਡਰੀ ਟੁੱਟ ਗਈ ਮਾਰ ਦੂਗੀ।
ਆ ਪੰਡਤਾਂ ਦੇ ਡੰਗਰਾਂ ਦੇ ਸਾਰਿਆਂ ਦੇ ਰੱਸੇ ਵੱਢ ਕੇ ਗਿਆ।
ਰੂਹੀ ਕੇ ਘਰਾਂ ਕੋਲੇ ਗਿਆ ਰੂਬੀ ਉੱਥੇ ਘਰ ਨਹੀਂ ਅੰਦਰ ਰੂਬੀ ਕੋਲ ਦੀ।
ਹਾਂ, ਤੁਸੀਂ ਪਤਾ ਨਹੀਂ ਤੁਸੀਂ ਨੇ ਖੋਲੇ, ਕਿਹਨੇ ਖੋਲੇ।
ਭਾਈ ਮੈਂ ਤਾਂ ਉੱਥੇ ਤੈਰਨ ਲੱਗਿਆ, ਗੰਗੇ ਕਾ ਮੁੰਡਾ ਜਾਂਦਾ ਸੀ, ਉਹ ਕਹਿੰਦਾ ਬਾਈ ਭੈਣ ਦੇ ਸਾਰੇ ਭੱਜੇ ਹੋਏ ਮਿੱਟੀ ਪਾਉਂਦੇ।
ਹਾਂ,
ਮੇਰਾ ਉਹਨੇ ਸਾਈਕਲ ਫੜ ਲਿਆ ਤੇ ਮੈਂ ਸਾਈਕਲ ਖਿੱਚ ਲਿਆ ਜਵਾਈ ਪਾਲਣੀ ਆ।
ਸਾਡੇ ਵੀ ਡੰਗਰ ਬਾਕੀ ਤਾਂ ਖੋਲਤੇ, ਇੱਕ ਬੰਨੀ ਹੋਈ ਮਰ ਗਈ ਮੱਝ।
ਆਸਾਂ ਨੇ ਸਾਈਕਲ ਖਿੱਚ ਲਿਆ। ਮੈਂ ਯਾਦ ਕਰ ਲੈਣਾ ਨੇ ਵਿਚਾਰੇ ਨੇ, ਮੁੰਡੇ ਨੇ ਬਚਾ ਲਿਆ। ਮੈਂ ਮੈਂ ਭਾਈ ਫੇਰ ਹੋ ਹਾਰ ਕੇ ਹੀ ਆਇਆ ਜੇ ਮੇਰੇ ਇੱਥੇ ਬੈਟਰੀਆਂ ਹੀ ਮਾਰੀ ਜਾਵੇ।
ਹੂੰ।
ਮੈਂ ਬਾਬਾ, ਮੇਰਾ ਬਾਪੂ ਕਹਿੰਦਾ ਟੇਕੇ ਦੀ ਪੇਟੀ ਕਢਾਉਣ ਗਏ ਹੋਏ ਨੇ ਉਹਦੇ ਬਾਬਾ ਸਾਹਿਬ, ਇੱਕ ਬਾਬਾ ਸਾਹਿਬ ਹੁੰਦਾ ਬੁਰਜ ਦਾ।
ਇੱਕ ਫਿਰ ਹਾਂ ਹੁੰਦਾ ਸੀ। ਹਾਂ,
ਤੇ ਮੈਂ ਕਿਹਾ ਭੈਣ ਬਣਾ ਮੈਂ ਤਾਂ ਜਾਣਾ ਔਰ ਇੱਕ ਬੈਟਰੀ ਮਾਰੀ, ਮੈਂ ਤਾਂ ਬਾਬਾ ਟੁੱਟੂਗਾ ਨਾਲਾ। ਕਹਿੰਦਾ ਇਹ ਨਹੀਂ ਟੁੱਟਦਾ। ਅੱਛਾ, ਉਸ ਤੋਂ ਬਾਅਦ ਭਾਈ ਆਪਣੇ ਖੇਤ ਰਾਜ ਤਾਂ ਵਾਪਸੀ ਉਹ ਵਗ ਗਈ। ਅਸੀਂ ਭਾਈ ਮੂਹਰੇ ਬੰਨ ਜਾ ਲਾ ਲਿਆ, ਮੱਕੀ ਜੀ ਪਈ ਸੀ, ਪਾਣੀ ਕੁੰਡ ਦੇ ਵੀ ਅੰਦਰ ਨਾ ਵਗ ਜੀ। ਭਾਈ ਪਟੜੀ ਦੀ ਇੱਕ ਨਾ ਆਪਣੇ ਵਿਹੜੇ ਦੀ ਧੂੜੀ ਨੰਗੀ ਹੋ ਗਈ। ਮੈਂ ਆਖਿਆ ਲੈ ਵੀ ਪਟੜੀ ਖਿੰਡ ਗਈ। ਉਹ ਮੇਰਾ ਬਾਪੂ ਤੇ ਉਹ ਬੋਲਦਾ ਬੁੜਾ ਰਾਜ ਕਾ ਮਿਸਤਰੀ ਦਾ, ਉਹਦਾ ਭਾਈ ਕਹਿੰਦਾ ਜੱਟ ਸਾਧ ਦੀ ਬੰਨੀ ਖੜੀ ਐ।
ਤੂੰ ਲੈਬ ਚ ਆ ਰਿਹਾ ਹੈ, ਲੈਬ ਚ ਆ ਰਿਹਾ ਹੈ।
ਹਾਂ, ਕਹਿੰਦਾ ਜੱਟ ਸਾਧ ਦੀ ਬੰਨੀ ਖੜੀ ਐ।
ਹੂੰ।
ਮੈਂ ਆਖਿਆ ਵੀ ਟੁੱਟ ਗਈ ਪਟੜੀ, ਖਿੰਡ ਗਈ ਸਾਰੀ।
ਹਾਂ ਵੀ ਕੋਈ ਐਸੀ ਗੱਲ ਨਾ।
ਜਦੋਂ ਨਾ ਮੰਨੇ ਮਾਂ ਦੇ ਪੁੱਤ, ਭਾਈ ਤੜਕੇ ਲਾਣੇਦਾਰ ਭਾਈ ਦੁੱਧ ਉਹ ਲਿਆਇਆ ਦੁੱਧ।
ਆ ਵੀ ਜੀ ਬਣਾ, ਇੰਨਾ ਤਾਂ ਮੀਂਹ ਹੈ ਨਹੀਂ ਜਿੰਨਾ ਤੂੰ ਲੁਕਿਆ ਫਿਰਦਾ ਹੈ।
ਮੈਂ ਕਿਹਾ ਕਿਉਂ ਬਾਪੂ? ਕਹਿੰਦਾ ਤਾਂ ਸਾਰੀ ਖਿੰਡੀ ਪਈ ਐ।
ਬਾਲੇ ਮੀਂਹ ਚ ਸੀ ਮੈਂ ਪਹਿਲਾਂ ਪਹਿਲਾਂ ਬਾਲੇ ਮੀਂਹ ਚ ਸੀ।
ਉਹ ਦੁਬਾਰੇ ਫੇਰ ਪੰਦਰਾਂ ਕੁ ਮਿੰਟ ਬਾਅਦ ਫੇਰ ਪਾਣੀ ਚੜ ਗਿਆ ਵੀ ਉੱਤੇ। ਮੈਂ ਲਾਇਆ ਭਾਈ ਪਿੰਡ ਮੂਹਰੇ ਟੱਕਰ ਲਾ ਕੇ ਨਾ ਪਾਣੀ ਚੜ ਗਿਆ। ਮੈਂ ਤਾਂ ਕਹਿੰਦਾ ਤੂੰ ਤਾਂ ਗੱਪ ਮਾਰ ਦਿਓ। ਮੈਂ ਕੱਲ ਦੱਸਤਾ ਸੀ ਮੇਰੇ ਮੁੰਡੇ ਨੂੰ, ਜਦੋਂ ਉਦੋਂ ਇੰਨਾ ਮੀਂਹ ਨਹੀਂ ਸੀ।
ਆਓ ਜੀ ਪੰਡਤ ਜੀ,
ਮੈਂ ਲੈ ਪੁੱਤਾਂ ਚ ਪੈ ਅੱਠ ਨੂੰ ਨਾਲਾ ਭਰੂਗਾ। ਉਹ ਕਹਿੰਦਾ ਡੈਡੀ ਤੂੰ ਹੀ ਕਰੀ ਜਾਂਦਾ। ਮੈਂ ਮੇਰੇ ਸਾਹ ਦੀ ਹਵਾ ਅਠਾਸੀ ਵਾਲੀ ਚੱਲਦੀ ਆ। ਉਹੀ ਗੱਲ ਹੋ ਗਈ, ਮੇਰੇ ਸਾਹ ਦਾ ਹੱਥ ਨੂੰ ਕੱਲ ਨਾਲਾ ਪਾਉਣਾ ਉਹ
ਮੈਂ ਤਾਂ ਹੀ ਤਾਂ ਕਰ ਲਿਆ।
ਅਠਾਸੀ ਦਾ ਉਹ ਦੇਖ ਯਾਰ। ਆਹ ਪਟੜੀ ਦਾ ਤਾਂ ਬਾਲੀ ਉੱਚੀ ਹੋ ਗਈ
ਪਾਣੀ ਚੜ ਗਿਆ ਕਹਿੰਦਾ, ਕਹਿੰਦਾ ਪਾਣੀ ਤਾਂ ਚੜ ਗਿਆ ਹੈ ਤੇਰੇ ਨਾਲ, ਕਹਿੰਦਾ ਪਾਣੀ ਤਾਂ ਚੜ ਗਿਆ।
ਹੈ ਜਵਾ ਕੇ ਜਾ।
ਤੇਰੀ ਗੱਲ ਕਰਦੇ ਆ।
ਅੱਛਾ ਅੱਛਾ, ਨਹੀਂ ਆਹ ਜਿਹੜੀ ਪਟੜੀ ਆ ਹੁਣ ਤੋਂ ਉਦੋਂ ਬਾਅਦ ਤਾਂ ਬੰਨੀ ਆ ਬਹੁਤ ਉੱਚੀ।
ਹਾਂ ਹਾਂ, ਹੋਰ ਉਦੋਂ ਬਾਅਦ ਤਾਂ ਬਾਹਲੀ ਮਿੱਟੀ ਡਿੱਗੀ ਐ।
ਅਠਾਸੀ ਤੋਂ ਬਾਅਦ ਉਹ ਤਾਂ ਇਹਦੇ ਮੇਲ ਸੀਗੀ ਜਿਹੜੀ ਸੜਕ ਨਹੀਂ ਆਪਣੀ, ਉਹਦੇ ਮੇਲ ਸੀ ਉਹ।
ਹਾਂ ਹਾਂ, ਮੈਂ ਵਿੱਚ ਖੜ ਜਾਊਂਗਾ ਪਹਿਲਾਂ ਵਾਂਗੂ।
ਹਿਸਾਬ ਆ ਜਿੱਥੇ ਤੂੰ ਪਹਿਲਾਂ ਉਹ ਰੂੜੀ ਦੀ ਕਣੀ ਹੋਇਆ ਸੀ ਪਹਿਲਾਂ।
ਦੇਖੀ ਉਹਦੇ ਨਾ ਹੋ ਜੀ ਪਹਿਲਾਂ, ਓਏ ਉਹਦੇ ਨਾ ਹੋ ਜੀ, ਇਹਦੇ ਧਸੇਗਾ।
ਖੜ ਜਾ ਖੜ ਜਾ, ਹੌਲੀ ਹੌਲੀ ਸੋਨੀ, ਹੌਲੀ ਪਹਿਲਾਂ ਹੌਲੀ।
ਹਾਂ ਇੱਥੋਂ ਠੀਕ ਹੈ।
ਇਹ ਤਾਂ ਜੇ ਵੀ ਲੰਬੇ ਸੁੰਡੇ ਵਾਲੀ ਨਹੀਂ ਹੁੰਦੀ ਇੱਕ ਉਹ
ਹੂੰ।
ਹਾਂ ਜੀ, ਉਹ ਉਹ ਕੱਢੂਗੀ।
ਹੋਵੇ, ਹਾਂ ਲੰਬੇ ਸੁੰਡ ਵਾਲੀ ਹੋਵੇ, ਉਹ ਉਹ ਤਾਂ ਕੱਢ ਉਹਦੇ ਲਾਈ ਸੀ ਇੱਕ ਸਾਲ ਤੁਹਾਡੇ ਯਾਦ ਨਹੀਂ, ਆਪਾਂ ਉੱਤੇ ਲਾਈ ਤਾਂ ਹੈਗੀ। ਅਸੀਂ ਇਹਦੇ ਸਾਰੇ ਕੋਠੇ ਵਾਲੇ ਆਏ ਸੀ।
ਉਹ ਬੰਤ ਕੇ ਲਿਆਉਣ ਵਾਲੀ ਅਸਲ ਆ ਰਹੇ ਤੋਂ,
ਥੋੜਾ ਜਿਹਾ ਗਾਹਾਂ ਮਾਰ ਬਾਈ, ਇੱਥੇ ਕੱਖਾਂ ਝੜਦਾ ਇਹ।
ਠੀਕ ਹੈ, ਉਹਦੇ ਖਿੱਚ ਕੇ
ਉਹ ਬੰਤ ਕੇ ਨਹੀਂ ਆ ਰਹੇ ਤੇ ਲੱਕੜ ਜੀ ਜਿਹਦੇ ਨਾਲ ਚੱਕਦੇ ਨੇ।
ਹਾਈ ਹਾਈ ਗਾਹਾਂ ਹੀ ਮਾਰ ਲਾ।
ਮੈਂ ਉਹੀ ਦੱਸਦਾ, ਮੈਂ ਉਹੀ ਦੱਸਦਾ ਵੀ ਉਹ ਤਾਂ ਨੀਵੀਂ ਸੀ, ਉਦੋਂ ਨੀਵੀਂ ਸੀ।
ਪਹਿਲਾਂ ਤਾਂ ਬਾਹਲੀ ਸੀ। ਐਨੀ ਦੂਰ ਨਾ ਪਾ, ਨੇੜੇ ਜਿੱਥੇ ਜੇ ਖੜਾ ਇੱਥੇ ਜੇ, ਐਨੀ ਦੂਰੋਂ ਨਹੀਂ ਖਿੱਚੀ ਜਾਂਦੀ।
ਤੁਹਾਡੇ ਜਿੱਥੇ ਸੇਵੀਆਂ ਧਰੀਆਂ ਹੋਈਆਂ ਸੀਗੀਆਂ, ਇਹਨਾਂ ਦੇ ਸੇਵੀਆਂ ਵਾਲੀ ਪਤੀਲੀ ਛੱਡ ਗਏ ਸੀ।
ਠੋਸ ਹੋਈ ਪਈ ਆ ਨਾ ਜੀ ਇਹ ਪਾਣੀ ਠੋਸ ਕਰੀ ਜਾਂਦਾ।
ਮੇਰੇ ਖਿਆਲ ਨਾਲ ਭੈਣ
ਹੈਗਾ ਹਿੰਮਤੀ ਆ ਉਹ ਮੁੰਡਾ,
ਹੋਰ
ਵਿੱਚੇ ਹੋਇਆ ਸੀ ਹੱਥ ਦੇ ਤਾਹਾਂ ਜਮਾ ਇੰਨੀ ਕੁ ਇੰਨੀ ਨੀਵੀਂ ਜਿੱਤੇ ਧਰ ਕੇ ਗਈ ਸੀ ਉਹ।
ਲੱਗਿਆ ਹੋਇਆ ਉਹ ਉਦੋਂ ਦਾ।
ਅੱਠ ਨੌ ਫੁੱਟ ਪਾਣੀ ਸੀ ਤੁਹਾਡੇ ਵਾਲੇ ਤਾਂ।
ਪਰ ਐਂ ਵੀ ਜੇ ਡਿੱਗ ਵੀ ਪਵੇ ਉਹਦੇ ਉੱਤੇ ਬੰਦਾ ਉੱਤੇ ਹੀ ਪਿਆ ਰਹੂ, ਵਿੱਚ ਨਹੀਂ ਜਾਂਦਾ ਨਾ।
ਭੱਜਣ ਤੋਂ ਪਹਿਲਾਂ ਕਹਿੰਦਾ ਉਹ, ਇਹ ਡੁੱਬਦਾ ਨਹੀਂ ਹੈਗਾ। ਨਾਲਾ ਟੁੱਟਣ ਤੋਂ ਪਹਿਲਾਂ ਕਹਿੰਦਾ ਉਹ।
ਇਹ ਕਹਿੰਦੇ ਸੀ ਥੱਲੇ ਦਲ ਦਲ ਜਿਵੇਂ ਹੁੰਦਾ ਹੈ ਗਾਦ ਜੀ
ਉਹ ਯਾਰ ਜਿਵੇਂ ਵੀ ਪਿੰਨੇ ਵਰਗੇ
ਹੈਗਾ ਤਾਂ ਬਾਹਲਾ ਔਖਾ ਹੈ।
ਗੱਲ ਫਿਰ ਧਿਆਨ ਨਾਲ ਧਿਆਨ ਨਾਲ ਛੋਟੇ ਭਾਈ।
ਹਾਂ
ਆਹ ਧਰ ਲੈ, ਆਹ ਬੈਗ ਜਾ,
ਬੈ ਜਾ ਕਿਹੜਾ ਉੱਠਾ ਉੱਠ
ਫਿਰ ਅਸੀਂ ਇਹਨੂੰ ਰੋਟੀ ਬਣਾਉਣ ਗਏ ਆ, ਮੇਰੇ ਤਾਰ ਬੰਨੀ ਹੋਈ ਰੱਸੀ, ਮੇਰੇ ਸਾਹ ਦੀ ਤਾਰ
ਆਹ ਬੈਗ ਜਾ ਧਰ ਲੈ,
ਆ ਪੈਰ ਲਵੇ ਤੇਰੇ, ਆਹ ਬੈਗ ਜਾ।
ਟੁੱਟੀ ਗਈ ਪਈ, ਉਹ ਜਿੱਥੇ ਰੱਸਾ ਬੰਨਿਆ ਅਰਜਨ ਦਾ ਗੱਲ ਕਰ ਸਾਡੇ ਵਾਲੇ ਪਾਸੇ ਆ ਗਈ।
ਆਹ ਬੈਗ ਜਾ ਧਰ ਲੈ ਸੋਨੀ।
ਇੱਕ ਉਹਨੇ ਦਰੋਗਾ ਹੀ ਖਿੱਚ ਲਿਆ, ਗੱਲ ਕਰਾਂ ਉਹਨੇ ਛੱਡੀ ਨਹੀਂ।
ਮੱਲ ਮੱਲ ਸਿਗਰਾ ਜੀ।
ਉਹ ਇੱਕ ਨਾਲ ਆਂਚ ਘਰੇ ਵਾਲੀ ਕੀ ਸੀ ਉਹ
ਆ ਪੁਰਾਣੀਆਂ ਗੱਲਾਂ ਸੁਣ ਲਓ, ਦੇਖ ਲਓ ਪੁਰਾਣੇ ਹੜ੍ਹ ਦੀਆਂ ਬਾਈ।
ਉਹ ਦਾ ਮੁੰਡਾ ਸੁਨਾਮ ਵਾਲਾ ਨਾ, ਇੱਕ ਉਹ ਵੀ ਦਰੋਗਾ ਵੀ ਘਿਰਿਆ ਹੋਇਆ ਸੀ ਰਾਤ ਨੂੰ ਨਾ, ਦਰੋਗਾ ਵੀ ਘਿਰਿਆ ਹੋਇਆ ਸੀ।
ਹਾਂ ਉਹੀ ਸੀ।
ਬਾਈ ਅਸੀਂ ਵੀ ਪਾਣੀ 'ਚ ਹੀ ਰਹੇ ਸੀ ਦੋ ਦਿਨ, ਪਾਣੀ 'ਚ ਹੀ ਰਹੇ ਸੀ।
ਸਾਰੀ ਪਾਣੀ ਚ ਰਹਾਂਗੇ ਉਦੋਂ ਤਾਂ।
ਹਾਂ, ਉਦੋਂ ਫਿਰ ਰੋਟੀ ਬ- ਬਾਵਾ ਲਿਆਉਂਦਾ ਹੁੰਦਾ ਰੋਟੀ ਰਾਟੀ ਚਾਹ ਚੂ, ਜਾਂ ਤਾਂ ਤੌੜੀ ਤੇ ਕਿਤੇ ਤਿਰ ਕੇ ਜਦੋਂ ਆ ਜਾਂਦਾ
ਹਾਂ, ਉਸ ਟਾਈਮ।
ਹਾਂ, ਉਹ ਉਹ ਤਰਨ ਉਹ ਤਰਨ ਜਾਣਦਾ ਸੀਗਾ।
ਢਾਬ ਤੇ ਤਿਰ ਕੇ ਜਾਂਦਾ, ਉਹ ਉਹ ਗੁੱਗੇ ਵਾਲੀ ਸੜਕ ਤੱਕ ਤਿਰ ਕੇ ਜਾਂਦਾ ਤੇ ਜਾਂ ਫਿਰ ਤੜਕੇ ਦੁੱਧ ਦਾ ਦੇਸੀ ਲੈ ਕੇ ਆਉਂਦੇ ਹੁੰਦੇ ਸੀ।
ਤੇ ਸਭ ਟੂਰਨਾਮੈਂਟ ਵੀ ਖੇਡਿਆ ਜਦੋਂ ਜਵਾਕ ਪਾਪਾ ਪਾਪਾ ਕਹਿੰਦੇ ਲਾਈਵ ਚੱਲ ਰਿਹਾ।
ਫਿਰ ਉੱਥੋਂ ਲੈ ਕੇ ਨਾ ਵੀ ਆ ਕੇ ਹੌਲੀ ਹੌਲੀ ਜੇ ਰੱਸੀ ਨਾਲ ਬੰਨ ਕੇ ਫੜਾ
ਹਾਂ,
ਫੇਸਬੁੱਕ ਤੇ।
ਕੇ ਜਾਂਦੇ। ਹੋ ਸਕਦਾ ਇਹਨਾਂ ਦੇ ਵੀ ਆਉਂਦੀ ਹੋਵੇ, ਉਹ ਅਸੀਂ ਸੇਵਾ ਪੂਰੇ ਸੀ, ਇਹਦੇ ਚੇਲੇ ਸੀ।
ਨਹੀਂ YouTube ਤੇ
ਦੇਖੋ ਏ, ਉਦੋਂ ਪਾਣੀ ਪਾਣੀ ਸੀ ਇੱਧਰ ਸਾਰੀ ਗੁੱਗੇ ਵਾਲੇ ਪਾਸੇ ਸਾਰੇ ਇੱਥੇ ਘਰ ਪੈ ਗਏ, ਪਾਣੀ ਪਾਣੀ।
ਬਾਈ ਮੈਂ ਕਹਿੰਦਾ ਨਾ, ਰਾਤ ਨੂੰ ਅਸੀਂ ਦੇਖ ਰਹੇ ਸੀ, ਪਾਣੀ ਤਾਂ ਪਾਣੀ, ਡੰਗਰ ਜਾਣ, ਫਿਰ ਵੱਡੇ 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 ਮੁੱਛ ਜਾਣ, ਪੋਰੇ
ਹੂੰ ਡੰਗਰ ਤਾਂ ਬਹੁਤ ਮੈਨੂੰ ਆਏ।
ਉਹ ਉਹ ਉਦੋਂ ਨੀਵਾਂ ਸੀ, ਉੱਥੋਂ ਦੀ ਆਇਆ ਉਹ ਉਹ ਉਹ
ਜਾਣ। ਹਾਂ, ਸਾਡੇ ਘਰਾਂ ਮੂਹਰੇ ਦੀ ਨੀਵਾਂ ਸੀ।
ਤਰਨ ਤਾਰਨ ਇਹੀ ਕੰਮ ਹੋ ਰਿਹਾ ਹੈ,
ਲੰਘਦੇ ਤੇ
ਹਾਂ,
ਡੰਗਰ ਵੀ ਆਈ ਜਾ ਰਹੇ ਨੇ, ਭਾਵੇਂ ਸਣੇ ਗੱਡੀਆਂ ਜਾਂਦੀਆਂ ਨੇ,
ਉਹ ਦੇਖ ਹੁਣ ਦਿਖ ਰਹੀਆਂ, ਦੇਖ ਨਹਿਰਾਂ 'ਚ
ਗੱਡੀਆਂ ਵੀ ਆਈ ਜਾਂਦੀਆਂ ਨੇ
ਇਹ ਇਹ ਉਦੋਂ ਬਈ ਉਹ ਟੋਬਾ ਪਿਆ ਸੀਗਾ ਤਰਨਾ, ਉਹ ਉਹ ਟੋਬਾ ਸੀਗਾ ਉਹ
ਗੱਡੀਆਂ ਜਾ ਰਹੀਆਂ ਨੇ। ਹੈਂ,
ਸਾਂਝੀਆਂ ਨਾਲ।
ਟੁੱਟਾ ਨਾ। ਹਾਂ, ਹਾਂਜੀ ਆਣਾ ਤੇ ਉਹ
ਹਾਂ,
ਹੂੰ ਉਹ ਉੱਥੇ ਹੀ ਹੋ ਗਏ, ਗੁਰੂਗੇ ਵਾਲੇ ਥਾਂ ਲੰਘਦਾ ਸੀ ਉੱਥੇ ਹੀ ਮੈਂ ਉੱਥੇ ਹੀ ਮੈਂ ਤਿਰਨਾ ਸੀ।
ਉਹ ਜਿਹੜਾ ਭਰਤਾ ਆਪਾਂ ਨੇ ਆਹ ਰੁੱਗੇ ਵਾਲੇ ਸਹੀ, ਉਹ ਪਾਣੀ ਜਾਂਦਾ ਸੀ ਇਹਨਾਂ ਇਹਨਾਂ ਵਾਲਿਆਂ ਘਰਾਂ ਕਰੀ।
ਉਹ ਡਿੱਗਦਾ ਸੀ ਉਸੇ ਥਾਂ ਤੇ ਭੱਜਿਆ ਮੈਂ, ਫੇਰ ਇੱਧਰ ਦੀ
ਸਾਡੇ ਘਰਾਂ ਵੱਲ ਦੀ ਸੀ। ਹੋਰ
ਹਾਂ, ਉਦੋਂ ਤਾਂ ਰੁੱਗਾ ਉੱਥੇ ਰਹਿੰਦਾ ਹੁੰਦਾ ਉਸੇ ਦੇ ਤੇ ਉਹ ਮੁੱਛ ਮੱਛ ਕੇ ਸਾਰੇ।
ਆਇਆ ਜੀ ਪਤਾ ਲੈਣਾ ਐਲਾਨਦਾਰ ਦਾ। ਉਹੀ ਉਹ ਪਤਾ ਨੀ ਭੋਲਾ ਹੀ, ਪਤਾ ਨੀ ਕਿਹੜਾ ਜਿਹਦਾ ਮੈਂ ਸਾਈਕਲ ਫੜ ਲਿਆ ਮੇਰਾ, ਮੇਰਾ ਹੱਥ ਨਹੀਂ ਮੈਂ
ਸਵੇਰ ਨੂੰ ਨਛੱਤਰ ਵਰਗੇ ਆਏ, ਨਛੱਤਰ
ਹੈਂ,
ਸਾਈਕਲ ਤੇ ਛੱਡਿਆ।
ਨਹੀਂ ਸੀ ਨਛੱਤਰ ਸੁਖੇ ਹੋਰਾਂ ਦਾ ਭਾਈ।
ਹਾਂ ਹਾਂ ਹਾਂ,
ਹਾਂ ਹਾਂ ਹਾਂ
ਸਵੇਰ ਨੂੰ ਉਹ ਆਏ, ਉਹ ਕੱਢ ਕੇ ਲਗਾਏ। ਮੈਂ ਤਾਂ ਤੈਰਨ ਜਾਣਦਾ ਸੀ, ਮੈਂ ਤਾਂ ਨਿਕਲ ਗਿਆ।
ਅੱਛਾ, ਆਪਣੇ ਪਰਿਵਾਰ ਨੂੰ
ਹੋਰ
ਨਹੀਂ ਮੈਂ ਵੀ ਉਦੋਂ ਬਾਲਾ ਸੀ ਤਾਂ ਮੈਨੂੰ ਐ ਲੱਗਦਾ ਵੀ ਜਿੱਥੇ ਆਪਣੇ ਜੰਗਲੇ ਨੇ ਛੋਡੇ, ਉਦੋਂ ਇੰਨੀ ਭਰਤ ਪੈ ਗਈ।
ਸਾਡੇ ਬਾਈ ਸਾਢੇ ਪੰਜ ਪੌਣੇ ਛੇ ਫੁੱਟ ਪਾਣੀ ਸੀ ਅੰਦਰ।
ਨਹੀਂ, ਭਰਤ ਤਾਂ ਵੀਹ ਵੀਹ ਫੁੱਟ ਪੈ ਗਈ ਇੱਥੇ, ਪੰਦਰਾਂ ਫੁੱਟ ਤਾਂ ਪਈ ਗਈ ਪੱਕੀ ਪੈ ਗਈਆਂ।
ਉਦੋਂ ਬਾਅਦ ਤਾਂ ਵੀਹ ਵੀਹ ਫੁੱਟ, ਉਦੋਂ ਬਾਅਦ ਤਾਂ ਵੀਹ ਵੀਹ ਫੁੱਟ ਵਰਤਾਂ ਪੈ ਗਈਆਂ।
ਉੱਤੋਂ ਤਾਂ ਐਂ ਮੈਂ ਉਹ ਪੱਧਰ ਹੋ ਗਏ ਨਾ ਥਾਂ ਮੇਰੇ ਸਾਲੇ ਦੇ ਅੱਗੇ
ਆ ਉਹਨੂੰ ਪਤਾ ਨਹੀਂ ਹੈਗਾ ਹੈ।
ਹੋਰ ਹੁਣ ਟਿੱਬਾ ਦੀਂਦਾ ਕੋਈ?
ਟਿੱਬੇ ਸਭ ਚੱਕੇ ਗਏ।
ਟਿੱਬਾ ਤਾਂ ਦੂਰ ਦੂਰ ਤੱਕ ਨਹੀਂ ਦੀਂਦਾ ਕੋਈ।
ਆ ਨਮੋਦੇ ਵਾਲੇ ਸਾਰੇ ਫਿਰ ਆਪਣੇ ਲੌਂਗੋਵਾਲ ਨੇ ਖਿੱਚੇ ਨੇ।
ਨਹੀਂ, ਉਦੋਂ ਕਿੰਨੇ ਟਿੱਬੇ ਸੀ ਆਪਾਂ, ਉਦੋਂ ਟਰਾਲੀਆਂ ਲੱਗੀਆਂ ਹੋਈਆਂ ਸੀ। ਹੁਣ ਕਿੱਥੋਂ ਲਿਆਊਗਾ ਬੰਦਾ ਮਿੱਟੀ?
ਹੈ ਹੀ ਨਹੀਂ ਮਿੱਟੀ ਕਿਤੇ।
ਹੁਣ ਮਿੱਟੀ ਹੈ ਹੀ ਨਹੀਂ ਕਿਤੇ।
ਸਾਰਾ ਦਾ ਟਿੱਬਾ ਦੇ ਖਾ ਸੀਗਾ ਨਮੋਦੇ ਵਾਲਾ, ਹੁਣ ਤਾਂ ਪਤਾ ਇਹਨੂੰ ਤਿੰਨ ਵਜੇ ਛੇ ਪਤਾ ਹੋਈ।
ਹਾਂ, ਨਮੋਦੇ ਵਾਲਾ ਕਿੱਡਾ ਟਿੱਬਾ ਸੀ।
ਫਿਰ ਉਹ ਅਰਜਨ ਕੇ ਬੁੜੇ ਕਿ ਨਹੀਂ ਹੈਗਾ ਖੇਤ, ਉੱਥੇ ਵੀ ਟਿੱਬਾ ਸੀ ਭੈਣ ਦਾ ਯਾਰ।
ਮੈਂ ਕਿਹਾ ਉੱਥ- ਬਾਈ ਉੱਥੋਂ ਭਾ ਨਮੋਦੇ ਵਾਲੇ ਟਿੱਬੇ ਚੋਂ ਟਰਾਲੀਆਂ ਉਦੋਂ ਭਰ ਕੇ ਤਾਂ ਲਿਆਉਂਦੇ ਰਹੇ ਹਾਂ।
ਫਿਰ ਆ ਵੀ ਟਿੱਬਾ ਹੀ ਸੀ ਉਰੇ ਬੀਜੀ ਵਾਲਾ, ਫਿਰ ਉਹ ਜੱਜ ਬੁੜੇ ਵਾਲੀ ਟਿੱਬੀ ਕਹਿੰਦੇ ਹੁੰਦੇ, ਉਹ ਖਾਸਾ ਸੀ।
ਹਾਂ, ਬੀਜੇ ਵਾਲਾ ਟਿੱਬਾ ਸੀ।
ਫਿਰ ਉਹ ਇੱਧਰ ਆਪਣੇ ਪੱਚੀ ਤੀਹ ਕਿੱਲੇ ਕੁੰਡੇ ਗਏ।
ਮਿੱਟੀ ਨਾ ਹੋਣ ਦਾ ਨੁਕਸਾਨ ਵੀ ਇੰਨਾ ਵੀ ਆਪਾਂ ਹੁਣ ਕਿਤੇ ਮਿੱਟੀ ਵੀ ਨਹੀਂ ਕਿਤੋਂ ਲਿਆ ਕੇ ਲਾ ਸਕਦਾ ਬੰਦਾ।
ਮੇਰਾ ਸਾਲਾ ਮੈਂ ਚਾਰ ਨਹੀਂ ਚੜ ਗਏ ਪਈ ਉਹਦੇ ਤੇ, ਮੇਰਾ ਚੜਿਆ ਨਾ ਜਾਵੇ, ਪਰ ਉਹ ਵੀ ਡਿੱਗ ਗੋੜਨੀ ਲਾ ਕੇ
ਹੈਂ, ਮਿੱਟੀ ਕਿੱਥੋਂ ਵੱਟ ਲੂਗਾ ਬੰਦਾ ਦੱਸੋ?
ਗੋੜਨੀਆਂ ਤੇ ਹੋ ਕੇ
ਜਿੰਨੇ ਟਿੱਬੇ ਟੱਬੇ ਸੀ ਸਭ ਖਤਮ ਕਰਤੇ।
ਰੈਸ਼ ਪੈਲ ਉਰਲੇ ਪਾਸੇ ਤਾਂ ਇਹਨੇ ਦੇਖਿਆ ਨਹੀਂ ਹੋਣਾ ਨਾ,
ਹੈਂ,
ਇਹਨਾਂ ਦਾ ਸੀਗਾ
ਬਾਹਲਾ ਉੱਚਾ ਸੀ।
ਵਾਹਣ ਵੀ ਭਰੇ ਪਏ ਨੇ ਨਾ, ਜੇ ਅਗਲਾ ਕਹੇ ਵਾਹਣ
ਆਪਾਂ ਇਹਦਾ ਦੇਖਿਆ
ਉਰੇ ਲਾਓ ਪੌੜੀ, ਉਰੇ
ਪਰਲੇ ਪਾਸੇ।
ਰੈਸ਼ ਦੋਰਾਂ ਰੈਸ਼ ਦੋਰਾਂ
ਹਾਂ ਹਾਂ,
ਉਰਾਂ ਚੱਕ ਲਿਓ ਪੌੜੀ।
ਇਹਦੇ ਨਾਲ ਇਹਦੇ ਨਾਲ ਸੀ ਤੇ ਕੁੰਡੇ ਗਏ ਚਕਾਇਆ ਜਦੋਂ
ਉਹ ਥੇ ਦੇ ਨਾਲ ਉਹਨਾਂ ਦਾ ਸੀਗਾ, ਓਏ ਇਹਨਾਂ ਦਾ ਸੀ।
ਦੇਖੀ ਪੰਡ,
ਇਹ ਪ- ਲੱਕੜ ਦੀ ਟਰਾਲੀ ਨਾਲ ਜੱਬੇ ਕਹਿੰਦਾ ਟਰਾਲੀ,
ਉਹ ਹੈਗਾ ਬੰਦਾ ਜੱਬੇਗਾ ਜੀ, ਉਹ ਦੇਤਾ ਇਹਨਾਂ ਨੂੰ ਸੀ।
ਉਰੇ ਲਿਆ ਕੇ ਲਾਓ ਪੌੜੀ।
ਲੱਕੜ ਦੀ ਟਰਾਲੀ ਨਾਲ ਪਾਣੀ ਪਾਉਂਦੇ ਰਹੇ ਨੇ ਉਹ।
ਆ ਆ ਆ ਹਾਂ ਓਹੋ ਹਾਂ ਹਾਂ ਪਰ ਸੱਚ ਆਪਾਂ ਹਾਂ ਡੰਗਰ ਚਾਰਦੇ ਆ, ਉਹ ਹੈਗਾ ਜੀ ਆਪਾਂ ਚਾਰਦੇ ਹਾਂ।
ਮੈਂ ਦੇਖੇ ਨੇ ਬੜਾ ਡੰਗਰ ਚਾਰੇ ਨੇ ਤੇ ਲੱਕੜ ਦੀ ਟਰਾਲੀ ਨਾਲ ਪਾਣੀ ਪਾਉਂਦੇ ਦੇਖੇ ਨੇ ਮੈਂ ਉਹ।
ਬਾਲਾ ਉੱਚਾ ਟਿੱਬਾ ਸੀ।
ਨਹੀਂ, ਹੋਰ ਕੀਤਾ, ਹੋਰ ਕੀਤਾ ਕੀ ਆਪਾਂ ਡੰਗਰੀ ਚਾਰੇ ਨੇ।
ਤਾਂ ਹੀ ਤਾਂ ਕਹਿੰਦਾ ਇੱਥੇ ਹੈ।
ਉਹ ਹੈਗੀ ਉਦੋਂ ਮੌਤ ਦੀ ਭਾਈ।
ਹੈ ਠੀਕ ਨੇ। ਓਏ ਗਈ ਆ ਆ ਪਾ ਪਾ ਚੁੰਜੀ ਜੀ ਪਾ। ਹਾਂ, ਇਧਰਲੇ ਪਾਸੇ ਪਾ, ਇਧਰੋਂ ਉਧਰ ਨੂੰ ਖਿੱਚ, ਇਧਰੋਂ ਉਧਰ ਨੂੰ ਖਿੱਚ। ਹਾਂ, ਇਧਰ ਨੂੰ ਖਿੱਚ।
ਫਿਰ ਜੂ ਇਹਨੇ ਚਿਰ ਤਾਂ ਫਿਰ ਇਹਨੂੰ ਐਂ ਖਿੱਚ ਲੈ, ਜੇ ਖਿੱਚੀ ਜਾਂਦੀ ਹੈ ਤਾਂ। ਹਾਂ, ਪਾਣੀ ਤੋਂ ਕਰ।
ਹਾਂ, ਖਿੱਚ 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 ਖਿੱਚ।
ਤੂੰ ਆਉਰਾਂ ਲਿਆ ਢੰਗਾ ਜਿਹਾ ਯਾਰ।
ਤੂੰ ਦੂਏ ਪਾਸਾ ਚੱਕ ਲੈ। ਹਾਂ, ਇਧਰ ਨੂੰ ਟਾਂਗਾ ਫੜਾ, ਉਧਰਲਾ ਪਾਸਾ ਤਾਂ ਹਾਂ ਹੋ ਜੂ।
ਉਧਰ ਨੂੰ ਲਿਆ ਕੇ ਖਿੱਚੀ ਜਾ।
ਲੈ ਫੜਾ।
ਛੱਡ ਦੇ, ਇੱਧਰੋਂ ਇੱਧਰੋਂ ਪਾ ਲਾਂਗੇ।
ਲੈ।
ਇੱਧਰਲੇ ਪਾਸੇ ਪਾ ਪਾ ਲਾਡੀ ਟੰਬੇ ਚ ਇੱਧਰਲੇ ਚ ਐਂ ਕਰ, ਇੱਧਰੋਂ ਪਾ ਲਾਂਗੇ ਢਾਂਗਾ।
ਪਰਾਂ ਨੂੰ ਵਗ ਜਾ, ਪਰਾਂ ਨੂੰ ਟੇਢੀ ਕਰਕੇ ਕੱਢ ਲੈ, ਪਰਾਂ ਨੂੰ ਵਗ ਜਾ। ਹਾਂ, ਵਗ ਜਾ ਵਗ ਜਾ ਵਗ ਜਾ ਉਧਰ ਨੂੰ, ਪਰਾਂ ਨੂੰ ਵਗ ਜਾ, ਪਰਾਂ ਨੂੰ, ਪਰਾਂ ਨੂੰ ਜਾ ਕੇ ਨਿਕਲ ਆਊਗੀ। ਛੇਤੀ ਜਾਓ, ਪਰ ਫਿਰ ਮਗਰੋਂ ਵੀ ਮੂਹਰੇ ਆ ਜੂਗੀ। ਨਹੀਂ,
ਚਲੋ ਚੱਕ ਲੋ, ਚੱਕ ਲੋ, ਖਿੱਚ ਲੋ।
ਜਾਓ ਜਾਓ ਜਾਓ, ਪਰਾਂ ਵਗ ਜਾਓ, ਹੋਰ ਜਾਓ, ਹੋਰ ਜਾਓ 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 ਜਾਓ, ਪਰਾਂ ਨੂੰ ਵਗ ਜਾਓ। ਓਏ ਪਰਾਂ ਨੂੰ ਹੋ ਜਾਓ ਜਵਾਕੋ। ਨਾ ਨਿਕਲ ਗਈ, ਨਿਕਲ ਗਈ। ਚਲੋ ਪਰਾਂ ਨੂੰ ਹੋਰ ਹੋ ਜਾਓ ਥੋੜਾ ਜਿਹਾ। ਓ ਬਾਈ, ਥੋੜਾ ਜਿਹਾ ਪਰਾਂ ਹੋਰ ਹੋ ਜਾਓ।
ਲੈ ਕਹਿੰਦੇ ਉਹੀ ਗਏ।
ਹਾਂ ਹਾਂ, ਚੱਲ ਚੱਲ, ਇਹ ਹੁਣ ਚੱਕੋ।
ਮਾਣੇ ਨੇ।
ਪਰਾਂ ਨੂੰ ਕਰਕੇ ਚੱਕਿਓ, ਪਰਾਂ ਨੂੰ। ਹਾਂ, ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਸ਼ਾਬਾਸ਼। ਖਿੱਚ ਲਓ, ਉਹਨਾਂ ਨੂੰ ਖਿੱਚੋ।
ਵਧੀ ਜਾਂਦਾ ਨੇ ਪਾਣੀ।
ਉਹ ਲਾ ਦੋ ਇੱਥੇ ਹੀ ਲਾਡੀ, ਇੱਧਰੋਂ ਪਾਣੀ ਨੇ।
ਇੱਥੇ ਹੀ ਲਾ ਦਿਓ ਲਾਡੀ, ਉਰੇ ਹੀ, ਉਰਾਂ ਨੂੰ ਕਰਕੇ।
ਬਸ ਠੀਕ ਆ, ਹੋਰ
ਤਾਹਾਂ ਨਾ ਚੱਕ ਸੁੱਖ, ਤਾਹਾਂ ਨਾ ਚੱਕੀ, ਫੇਰ ਡਿੱਪੂਗੀ। ਨਹੀਂ, ਤਾਹਾਂ ਨਾ ਚੱਕੋ, ਫੇਰ ਫੇਰ ਮਗਰ ਵਗ ਜੂਗੀ। ਓਏ ਉਹ ਲੰਬੇ ਲੋਟ ਲੱਗੀ ਠੀਕ ਦੀ। ਉੱਥੇ ਇੱਥੋਂ ਹੀ ਨਾ ਉਤਰੀ, ਪੌੜੀ ਤੇ ਖੜ ਜੀ। ਹਾਂ, ਪੌੜੀ ਤੇ ਚੜੋ ਹੁਣ। ਉਹ ਦੂਰ ਹੈ, ਉੱਥੋਂ ਮਾਰਨੇ। ਉੱਥੇ ਵਗ ਜਾ, ਉੱਥੇ ਖੜਿਆ ਜਾਂਦਾ, ਉੱਥੇ ਖੜਿਆ ਜਾਂਦਾ। ਪਹਿਲਾਂ ਮੁੰਡਿਆਂ ਨੇ ਉੱਥੇ ਖੜ ਕੇ ਕੱਢੀ ਹੈ। ਇੱਥੇ ਨਾ ਵੜੀ, ਉਰੇ ਤਾਂ ਉਹ ਹੈਗਾ ਪੋਲਾ, ਉੱਥੇ ਠੀਕ ਹੈ।
ਇਹ ਵਿੱਚ ਤਾਂ ਮੇਰੇ ਦੀ ਪਲੈਕਸ਼ਨ ਨਾਲ ਵੜਦੀ ਐ।
ਲਿਆ ਕਾਕੇ, ਹੋਇਆ ਜਾ।
ਦੇਖੀ ਚੁੰਜੀ ਜੀ ਨਾ ਮਾਰੀ ਕਿਤੇ।
ਮਗਰ ਵਾਲੀ ਆਈ ਜਾਂਦੀ ਐ।
ਉਹ ਇੰਨਾ ਤਾਂ ਡੂੰਗਾ ਵੀ ਨਹੀਂ ਇਹ। ਮੈਂ ਤਾਂ ਤੈਨੂੰ ਪਤਾ ਵਿੱਚ ਹੀ ਦੱਸ ਜੂੰ।
ਆ ਤੇ
ਅੰਮ੍ਰਿਤਸਰ ਤੇ ਤਰਨ ਤਾਰਨ ਹਮਾ ਆਪਣਾ ਇੱਕ ਹੋਰ ਪਤਾ ਨਹੀਂ ਕਿਹੜਾ ਹਿਮਾਚਲ ਸੂਬੇ ਜਾਂਦੀ ਆ।
ਇੱਥੇ ਨਹੀਂ ਬਾਈ ਚੱਲਦਾ ਜਿੱਥੇ ਤੁਸੀਂ ਚਲਾਉਣੇ ਹੋ।
ਅੱਜ ਦਾ ਦਿਨ ਜਾਵੇ ਆਪਣੇ ਮੂੰਹ ਬਾਰਾਂ ਤੇਰਾਂ ਚ ਲਿਆ ਗਿਆ।
ਉਹ ਤਾਂ ਨਹੀਂ ਹੈਗੀ
ਆਪ ਵੱਡਾ ਤੂਫਾਨ ਤਾਂ
ਪਾਵਰ ਬੈਂਕ?
ਅੱਜ ਦਾ ਦਿਨ ਹੈ
ਨਾ।
ਬੈਟਰੀ ਡਾਊਨ ਹੋ ਗਈ।
ਜ਼ਿਆਦਾ ਭਾਰੀ। ਉਹ ਆਇਆ ਤਾਂ ਅੱਠ ਦਿਨ ਹੈਗਾ, ਪਰ ਉਹ ਜ਼ਿਆਦਾ ਨਹੀਂ ਹੈ, ਉਹਦਾ ਬਾਰਾਂ ਤੇਰਾਂ ਦਿਨ ਹੈ।
ਉਹ ਇਹ ਤਾਂ ਕਾਹਨੂੰ ਡਰਦਾ ਚੋਬਰ, ਇਹ ਤਾਂ ਲੱਗਿਆ ਵਿਚਾਰਾ ਉਦੋਂ ਦਾ।
ਉਹ ਪਾਣੀ ਦਾ ਯਾਰ ਹੁਣ ਤਾਂ ਜੇ ਕੱਪੜੇ ਕਿਉਂ ਪਾਤਾ ਉਹ ਫੇਰ ਉਹੀ ਪਾਣੀ ਵਾਲਾ ਹੋ ਜੂ। ਪਰ ਉਹ ਬਾਹਣ ਦਾ ਰੱਜੇ ਖੜੇ ਨੇ ਬਈ, ਹੁਣ ਕਿਤੇ ਪਾਣੀ ਪਾਣੀ ਤਾਂ ਡਿੱਗੀ ਜਾਂਦਾ।
ਉਹਦਾ ਚਾਰ
ਹੋਰ ਹਟਦਾ ਤਾਂ ਕਿਸੇ ਟਾਈਮ ਤਾਂ ਹਟੀ ਨਹੀਂ ਨਾ। ਕਈ ਸਾਲ ਹੋ ਗਏ ਮੀਂਹ ਨਹੀਂ ਪਿਆ ਸੀ, ਇੰਨਾ ਮੀਂਹ ਨਹੀਂ ਪਿਆ ਸੀਗਾ। ਜੇ ਹੁਣ ਪਹਿਲਾਂ ਜਿਵੇਂ ਹੁਣ ਪਹਿਲਾਂ ਜੀਰੀਆਂ ਲਾਉਣ ਵੇਲੇ ਚਾਰ ਛੜਾਕੇ ਪੈ ਗਏ, ਉਹਦੇ ਨਾਲ ਕੀ ਪੈ ਗਏ? ਉਹਦਾ ਕੱਪੜੇ ਪਿਉਣੀ ਦੀਆਂ, ਉਹਦਾ ਕੱਖਾਂ ਨੂੰ ਸਾਰਾ ਵੀ ਨਹੀਂ ਹੋਇਆ ਹਾਲੇ ਤੱਕ ਤਾਂ ਮੀਂਹ ਇਹੋ ਜਿਹੇ ਪਏ ਨੇ।
ਬਾਬਾ।
ਹਾਂ, ਵੱਟ ਨਹੀਂ ਟੁੱਟੀ ਵੀ ਕਈ ਸਾਲ ਹੋ ਗਏ ਹੈ।
ਪੰਜ ਸਾਲ ਹੋ ਗਏ ਜੀ ਮੀਂਹ ਪਏ ਨੂੰ, ਪੰਜ ਸਾਲ ਹੋ ਗਏ ਮੀਂਹ ਪਏ ਨੂੰ।
ਹਾਂ, ਪੰਜ ਛੇ ਸਾਲ ਹੋ ਗਏ।
ਮੀਂਹ ਤਾਂ ਆਇਆ ਨਹੀਂ ਚੱਜ ਨਾਲ।
ਜਿਹੜਾ ਵਧੀਆ ਮੀਂਹ ਆਇਆ ਸੀ, ਪੰਜ ਸਾਲ ਹੋ ਗਏ।
ਹਾਂ, ਐਤਕੀ ਵੀ ਹੁਣ ਤੱਕ ਮੀਂਹ ਤਾਂ ਨਹੀਂ ਆਇਆ।
ਫਿਰ ਰੋਜ਼ ਆਇਆ ਤੇ ਉਹਦਾ ਖਾਚਰ ਹੋ ਗਿਆ।
ਉਹ
ਉਹਦਾ
ਕੱਤੇ ਜਾਏ ਤੀ।
ਆਏ ਤਾਂ ਆਈ ਗਿਆ ਥੋੜਾ ਬਹੁਤ ਤਾਂ।
ਹਾਂ, ਉਹ ਨਰਮੇ ਵੀ ਜਿਓ ਤੇ ਨਰਮੇ ਵਿਗਾ ਉਦੋਂ ਤਾਂ
ਉਹਦਾ ਤੀਹ ਸਾਲ ਹੋ ਗਏ ਹੋਣਗੇ
ਹੈ ਉਹਦਾ ਖਾਸਾ ਚਿਰ ਹੋ ਗਿਆ।
ਕੀ ਹੈ ਹੋ ਗਏ ਹੈ, ਹੋ ਗਏ ਹੋਣਗੇ,
ਹਨਾ ਚਾਚਾ? ਤੀਹ ਸਾਲ ਹੋ ਗਏ ਹੋਣਗੇ ਉਹ ਪਾਣੀ ਆਏ ਨੂੰ ਤਾਂ।
ਹੈ
ਚਾਲੀ ਹੋ ਗਏ।
ਚਾਚੇ ਆ ਪੱਟ ਰਾਜੇ ਬੁੜੇ ਦੇ ਭੋਗ ਤੇ।
ਹੋ ਗਏ ਹੋਣਗੇ।
ਮੇਰੀ ਗੱਲ ਸੁਣ, ਤੇਰਾਂ ਸਾਲ ਤਾਂ ਹੋ ਗਏ ਪਹਿਲਾਂ ਨੂੰ, ਪੱਚੀ ਹੁਣ ਨੇ, ਕਿੰਨੇ ਨੇ ਲਾ ਲਓ ਹਿਸਾਬ।
ਤੇਰਾਂ ਦੇ ਪੱਚੀ ਅਠਾਈ ਹੋ ਗਏ ਆ, ਅਠੱਤੀ ਹੋ ਗਏ।
ਅਠੱਤੀ ਸਾਲ ਹੋ ਗਏ ਪਾਣੀ ਤਾਂ ਆਪਣੇ ਪਰੋਂ ਆਏ।
ਰਾਜਾ ਰੋਜ਼ ਆਇਆ ਕੱਤੇ ਜਾਏ ਤੀ।
ਰੌਲਾ ਇਹਨੂੰ ਅਠੱਤੀ ਸਾਲ ਹੋ ਗਏ। ਹਾਂ, ਅਠਾਸੀ ਚ ਆਇਆ ਸੀ।
ਅੱਸੂ ਚ ਆਇਆ ਸੀ, ਸੱਤ ਅੱਸੂ,
ਨਰਮੇ ਖੜੇ ਦੇ ਖੜੇ ਉਹ ਦੇ।
ਸੱਤ ਅੱਸੂ ਨੂੰ ਆਇਆ।
ਹਾਂ, ਉਹਦਾ ਦੇਖਿਆ।
ਹੂੰ,
ਉਹ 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 ਉਦੋਂ ਹੋਰ ਸੀ, ਉਦੋਂ ਊਂ ਸੀਗਾ ਸੀਗਾ ਮੈਂ ਨਾ ਹੁਣ ਬਰੀਕ ਕਣੀ ਦਾ ਸੀ।
ਉਹ ਬੜੀ
ਉਹ ਤਾਂ ਮੇਰੇ ਸਾਲ ਦੀ ਸਿੱਧੀ ਧਾਰ ਪੈਂਦੀ ਸੀ ਤਾਂ ਤੋਂ। ਉਹਦਾ ਪੰਤਾਲਿਆਂ ਨੇ ਪਾਣੀ ਨਹੀਂ ਚੱਲਿਆ ਸੀਗਾ।
ਇੱਕਦਮ ਹੀ ਆਇਆ ਤਾ।
ਉਦੋਂ ਵੀ ਜ਼ਿਆਦੇ ਸੀਗਾ, ਊਂ ਇੱਕੋ ਲਖਤ ਲੰਘਿਆ ਸੀ। ਹੁਣ ਬਰੀਕ ਕਣੀ ਦਾ ਪਿਆ
ਉਹ ਬਾਹਾਂ ਟਿੱਬੇ ਟਿੱਬੇ ਪਏ ਦੇ ਲੋਕਾਂ ਦੇ।
ਪਏ ਤੇ ਸਹੀ ਗੱਲ ਉਹਦਾ।
ਹਾਂ,
ਫੜੀ ਮਾੜਾ ਜਿਹਾ ਬਣਾ ਇੱਥੇ।
ਸਾਡਾ ਮੁੰਡਾ ਮਾਲ ਵੀ ਉੱਥੇ ਟਿੱਬੇ ਦੀ ਸੀ।
ਸਪਰੇਅ ਵੀ ਜੜ ਵਾਲੇ ਜਗਾੜ ਨੂੰ ਮਾਰਦੀ ਆ ਨਾ, ਇਹਨੂੰ ਨਹੀਂ ਕੰਮ ਕਰਦਾ।
ਇਹਨੂੰ ਨਹੀਂ ਕੰਮ ਕਰਦੀ ਕਰਦੇ ਨਹੀਂ ਕੰਮ।
ਪਾਣੀ ਦਾ ਪ੍ਰੈਸ਼ਰ ਜਾਂ ਨਹੀਂ ਪੈਂਦਾ ਤਾਂ ਨਹੀਂ ਰੁੜਦੀ ਉਦੋਂ, ਹਨਾ।
ਕਾਹਨੂੰ ਝਾੜ ਵਾਲੀ ਗਈ ਤੜਕੇ ਦੀ ਢਾਈ ਜਾਂਦੀ ਆ, ਜਿਹਦਾ ਉਹਦੀ ਨਿਕਲੀ ਜਾਂਦੀ ਤੁਰੀ ਜਾਂਦੀ ਨਾਲ ਪਾਣੀ ਦੇ। ਹੁਣ ਤਾਂ ਇਹਦਾ ਫਸੀ ਖੜੀ ਆ ਇੱਥੇ।
ਹੋਰ ਆ ਉਹ ਪਈ ਨੇ ਮਗਰੋਂ।
ਕੋਈ ਲਿਆਉਂਦਾ ਨਹੀਂ ਬਾਈ,
ਉਹ ਤੇ ਮਗਰੋਂ ਬਾਹਰ ਆਉਂਦੀ ਹੈ ਨਾ, ਮੈਂ ਜੇਬ ਸੀ ਵੜਦੀ ਆਊ ਨਾਲ ਹੀ ਲਵੜਦੇ
ਐਂ ਤਾਂ ਹੁਣ ਮਸ਼ੀਨ ਮੰਗਾ ਲੈ, ਮਸ਼ੀਨ ਤੇ ਚੱਲਦਾ।
ਐ ਭੈਣ ਦੇ ਦੀ ਚੱਕ ਕੇ ਮਾਰਿਆ, ਲੰਬੀ ਆਉਂਦੀ ਇਹਦੇ।
ਮਸ਼ੀਨ ਤਾਂ ਅੱਧਾ ਘੰਟੇ ਬਥੇਰਾ ਗਾ।
ਉਹ ਤਾਂ ਮੇਰੇ ਸਾਹ ਹੋ ਤੱਕ ਜਾਂਦੀ ਆ ਉਹਦੇ ਮੱਥੇ
ਮਸ਼ੀਨ ਤਾਂ ਜੀ ਅੱਧਾ ਘੰਟਾ ਇਹਨੂੰ ਲਾ ਕੇ ਅੱਧਾ ਘੰਟਾ।
ਮਸ਼ੀਨ ਹੀ ਆਏ ਮਸ਼ੀਨ ਵੱਡੀ ਮੰਗਾ ਲਓ।
ਬਾਹਰੇ ਕੱਢਦੇ ਨਾ ਜੇ ਹੁਣ ਇਹ ਗਾਹਾਂ ਜਾਂਦੀ ਜਿਹੜੀ ਗਾਹਾਂ ਨੁਕਸਾਨ ਕਰਦੀ ਹੈ, ਗਾਹਾਂ ਫੇਰ ਸੁੱਕੀ ਜਾਂਦੀ ਹੈ।
ਵੀ ਲਵੇ ਲੱਗਦਾ ਜਾਊ ਅਗਲਾ, ਲਵੇ ਹੱਥ ਪੱਲਾ
ਜੇਬ ਸੀ ਦੂਰ ਖੜ ਵੀ ਨਹੀਂ ਕੱਢਦੇ, ਉਹਦਾ ਪੂਰੇ ਉੱਤੇ ਕੱਢੂ।
ਕਰ ਬਣਿਆ
ਕਿਉਂ ਕਿਤੇ
ਮੋਬਾਈਲ ਜਾਣਾ ਛੱਡਦੇ ਵਿੱਚ।
ਪਾਣੀ ਝਾੜੇ ਵੀ ਇਸ ਦਾ ਮੋਬਾਈਲ ਔਖਾ।
ਵਿੱਚ ਨਾ ਛੇੜਦੀ ਜਿਹੜਾ ਦਸ
ਲਿਆ ਫੜਾਈ।
ਇਹੋ ਜਿਹਾ ਕਰੇਗਾ ਬਲੌਕ।
<laughs> ਨਾ ਹੀ ਕੌਣ ਦੇਖਦਾ। ਹਾਂ, ਕਿਵੇਂ?
ਤੁਸੀਂ ਵੀ ਕੋਈ ਯੋਗਦਾਨ ਪਾ ਦਿਓ, ਕੱਲੇ ਵੀਡੀਓ ਦੇ ਬੈਠੇ ਹੋ ਇੱਛਾ ਜੀ।
ਮੈਂ ਪਹਿਲਾਂ ਦੇਖ ਲਿਆ ਕਿ ਉਹ
ਤੁਸੀਂ ਸਾਰੇ ਪਿੰਡ ਨੂੰ ਕਵਰ ਕਰਦੇ, ਤੁਸੀਂ ਮਾੜਾ ਮਾੜਾ ਆਓ ਪੌੜੀ ਉਤਰੋ।
ਗਾ ਕੱਢ ਜਾ। ਮੇਰੀ ਗੱਲ ਸੁਣ, ਤੇਰੇ ਸਾਹਮਣੇ ਪਹਿਲਾਂ ਉੱਥੇ ਵੜਿਆ ਵਿੱਚ, ਫਿਰ ਇੱਥੇ, ਫਿਰ ਉੱਥੇ ਦੱਸ।